ਅੱਖਾਂ ਬੰਦ, ਇਹਦੀਆਂ ਅੱਖਾਂ ਬੰਦ।
ਠੀਕ ਹੈ।
ਬੰਦ ਖੋਲਣੇ ਨਹੀਂ। ਤੈਨੂੰ ਸਹੁੰ ਲੱਗੇ ਜੇ ਵੇਖੇ ਥੱਲੇ ਉਹਦੀ।
ਆਪਾਂ ਕੋਠੇ ਹੌਲੀ ਹੌਲੀ।
ਆ ਬੰਨਣੇ ਬੰਨਣੇ ਵਾ। ਆਹੋ, ਆ ਜਾਓ ਨਾਲ।
ਕਿੱਥੇ ਹੈਗਾ ਕੋਈ?
ਹੈਂ? ਆਹੋ।
ਨਾਲ ਹੀ ਖੜਾਂਗੇ।
ਆ ਆਹੋ, ਤੈਨੂੰ ਸਰਪ੍ਰਾਈਜ਼ ਦੇਣਾ ਕੋਈ। ਤੂੰ ਜਾ ਵੀ ਨਹੀਂ ਸਕਦੀ।
ਉੱਚੀ ਨੀਵੀਂ ਜਗ੍ਹਾ ਵੇਖ ਲਿਓ।
ਹੈਂ?
ਪੈਰ ਵੀ ਤਿਲਕਣ ਦੇ। ਉਹ ਮੈਂ ਲਾਇਆ ਸੀ ਨਾ।
ਹੈ?
ਕਿੱਥੇ ਜੋ?
ਆ ਗਏ, ਆ ਗਏ, ਇੱਥੇ ਲੱਗ ਗਈ, ਲੱਗ ਗਈਆਂ, ਲੱਗ ਗਈਆਂ, ਲੱਗ ਗਈਆਂ। ਹਾਂ, ਕਿਸੇ ਸਹੁੰ ਲੱਗੇ ਕਿਸੇ ਨੇ ਹੱਸਣਾ ਨਹੀਂ ਜੇ। ਆਹੋ, ਸਰਪ੍ਰਾਈਜ਼ ਠੀਕ ਆ। ਆ ਜਾ, ਆ ਜਾ, ਆ ਜਾ, ਅੱਗੇ ਆ ਜਾ, ਆ ਜਾ, ਅੱਗੇ ਆ ਜਾ, ਅੱਗੇ ਆ ਜਾ। ਲਾਈਟ ਨਹੀਂ ਜੇ ਮਾਰਨੀ, ਸਰਪ੍ਰਾਈਜ਼ ਤੇ ਲਾਈਟ ਨਹੀਂ ਜੇ ਮਾਰਨੀ।
ਕਰਦੇ ਜੋ?
ਹੈਂ?
ਬਸ ਬਸ।
ਇੱਥੇ ਅੱਗੇ ਆ, ਹੋਰ ਅੱਗੇ ਆ। ਚੱਲ ਹੁਣ ਅੱਖਾਂ ਖੋਲ ਲਾ।
ਇਹ ਕੀ?
ਸਰਪ੍ਰਾਈਜ਼ ਆ।
ਇਹ ਸ਼ਕਲ
ਤੇ ਲੈ ਯਾ ਇੱਧਰ ਵੇਖ, ਨਾ ਤੇਲ ਪਾਉਣ ਦੀ ਟੈਨਸ਼ਨ, ਨਾ ਤੇਲ ਦੇ ਰੇਟ ਦੀ ਟੈਨਸ਼ਨ। ਹੈਂ?
ਇਹ ਨਹੀਂ ਮੈਂ ਲੈਣਾ।
ਓਏ ਆ ਵੀ ਹਾਰ ਪਾਇਆ ਵਾ।
ਚੁੱਪ ਕਰ ਜਾ।
ਨਵਾਂ ਲੈ ਕੇ ਆਏ ਆ।
ਹਾਂ।
ਇਹ ਕੀ?
ਉਹ ਨਵਾਂ ਲੈ ਕੇ ਆਏ ਗੁਰੂਆ।
ਐਵੇਂ ਹੀ।
ਨਹੀਂ, ਇਹ ਸਰਪ੍ਰਾਈਜ਼ ਨਹੀਂ ਲੈਣਾ, ਹੋਰ ਕੋਈ ਲੈ।
ਉਹ ਹੱਦ ਹੋ ਗਈ ਆ।
ਆ ਕੋਈ ਇਹੋ ਕਹਿ ਕੇ ਕਿ ਵੀਰ ਜੀ ਇਹੋ ਬੜਾ।
ਇਹੋ ਹੀ ਸੀਗਾ।
ਠੀਕ ਹੈ, ਠੀਕ ਹੈ।
ਆਹੋ। ਆਹੋ, ਇਹੋ ਹੀ ਸੀਗਾ।
ਓਕੇ, ਚਲੋ ਚਲਾਈਏ।
ਚਲਾ ਹੈ ਤੈਨੂੰ ਸਰਪ੍ਰਾਈਜ਼।
ਆ ਵੈਰੀ ਗੁੱਡ, ਮੈਨੂੰ ਪਹਿਲਾਂ ਪਤਾ ਸੀ ਇਹ ਸਰਪ੍ਰਾਈਜ਼ ਆ।
ਆ ਗਿਆ ਜਾ।
ਠੀਕ ਆ, ਖੁਸ਼?
Thank you.
ਕਿਹੜਾ ਲੈਣਾ? ਆ ਲੈਣਾ ਕਿ ਆ ਲੈਣਾ?
ਚਲ ਉਹੀ ਰਹਿਣ ਦੋ ਹੁਣ, ਉਹੀ ਰਹਿਣ ਦੋ ਹੁਣ।
ਹੈਂ?
ਨਹੀਂ, ਚਲ ਇਹ
ਵਧੀਆ ਵੇਖ ਤਾਂ ਸਹੀ ਕਿਹੋ ਜਿਹਾ ਵਾ, ਚੱਲਦਾ ਤਾਂ ਨਹੀਂ ਕਿਤੇ, ਵੇਖ ਲਾ।
ਮੈਨੂੰ ਨਹੀਂ ਚਲਾਉਣਾ ਆਉਂਦਾ।
ਹੈ?
ਮੈਨੂੰ ਨਹੀਂ ਚਲਾਉਣਾ ਆਉਂਦਾ।
ਹੈ? ਮੇਰੀ ਗੱਲ ਸੁਣ, ਮੈਂ ਕੀ ਕਹਿਣ ਲੱਗਾ, ਇਹ ਭੇਜਿਆ ਵਾ ਇੰਗਲੈਂਡ ਤੋਂ ਵੀਰ ਨੇ।
ਠੀਕ ਹੈ ਜੀ।
ਠੀਕ ਹੈ ਜੀ। ਜਿਹੜੇ ਵੀਰ ਨੇ ਕੱਲ ਕਿਹਾ ਸੀ ਨਾ ਵੀ ਮੈਂ ਸੇਵਾ ਕਰਨੀ ਆ ਦੂਜੇ ਦੀ, ਫਰਿੱਜ ਦੀ, ਅਲਮਾਰੀ ਦੀ, ਉਹਦੀ ਹਨਾ, ਉਹ ਚਲੋ ਵੀਰਾਂ ਨੇ ਪਿੰਡ ਵਾਲਿਆਂ ਨੇ ਕਰ ਦਿੱਤੀ। ਇਹ ਉਹਨੇ ਇੰਗਲੈਂਡ ਤੋਂ ਭੇਜਿਆ ਵੀਰ ਨੇ।
ਠੀਕ ਹੈ ਜੀ।
ਠੀਕ ਹੈ, ਅੱਜ ਮੈਂ ਲੈ ਕੇ ਆਉਣ ਡਿਆ ਸੀਗਾ ਹਨਾ। ਖੁਸ਼ ਹੋਣ?
ਬਹੁਤ ਚਲੋ ਆ ਜਾਓ।
ਹੈ?
ਘਰੇ।
ਚੱਲਦੇ ਘਰੇ। ਆ ਜਾ, ਲੈ ਆ, ਲੈ ਆ, ਅੰਦਰ ਲੈ ਚਲਾ। ਨਹੀਂ, ਮੈਂ ਚਲਾਉਣਾ, ਤੂੰ ਮਗਰ ਬਹਿ।
ਅਬਦੁੱਲਾ ਹਾਰ ਇੱਥੇ ਪਾ ਦੋ, ਅਬਦੁੱਲਾ ਹਾਰ ਇੱਥੇ ਪਾ ਦੋ ਹੁਣ।
ਹੈਂ? ਤੂੰ
ਆਹੋ ਲਾ ਕੇ।
ਨਹੀਂ ਆ, ਮੈਂ ਨਹੀਂ ਚਲਾਉਣਾ ਭਰਾਵਾ, ਹੋਰ ਪਹੁੰਚੇ ਨੂੰ ਮਾਲ ਫਾਜੇ। ਚਲਾ ਮਗਰ ਬਹਿ ਫਿਰ, ਆ ਬਹਿ ਮਗਰ, ਤੈਨੂੰ ਛੱਡ ਕੇ ਆਈਏ।
ਜਹਾਰ ਲਾ ਲਗੇ।
ਦੋ ਹਾਰ ਫੜਾਏ ਤੁਹਾਨੂੰ ਭਾਈ।
ਆਹੋ।
ਹੈਂ?
ਉਹ ਹਾਰ ਲਾ ਲਓ।
ਹਾਂ
ਨਹੀਂ, ਦੋ ਫੜਾਏ ਸੀ। ਇਹੋ ਹੀ ਚਾੜ ਦੋ, ਕੁਛ ਨੀ ਹੁੰਦਾ, ਇਹਨੂੰ ਲੱਗਾ।
ਹਾਂ, ਬਹਿ ਜਾ, ਬਹਿ ਜਾ, ਹੱਥ ਪਾ ਕੇ ਬਹਿ ਜਾ ਨਾ, ਫੇਰਿਆਂ ਤੇ ਲਗਾਉਂਦੀ ਫਿਰੇ ਬਾਅਦ ਚ। ਚੱਲੀਏ।
ਚਲੋ ਬਾਏ।
ਹਾਂ।
ਆ ਜਾਓ ਤੁਸੀਂ ਅੱਗੇ।
ਹਾਂ, ਵਾਹਿਗੁਰੂ।
ਨਹੀਂ ਚੱਲਣੀ ਜੋੜਾ ਨਹੀਂ। ਉੱਥੇ ਚੱਲ ਜਾਂਦੀ ਆ।
ਵਾਹਿਗੁਰੂ। ਹੋਰ ਆ ਜਾ ਵੀਰ, ਆ ਜਾ। ਹਾਂ।
ਜੀ ਚਲੋ।
ਆ ਸ਼ਾਇਦ ਮੈਂ ਨਾਲੇ ਲੈ ਆਈ।
ਹਾਂ, ਨਹੀਂ ਤੈਨੂੰ ਦੱਸਿਆ ਕਿਸੇ ਨੇ ਮੋਟਰਸਾਈਕਲ ਦਾ?
ਨਹੀਂ, ਮੈਨੂੰ ਪਹਿਲਾਂ ਪਤਾ ਸੀ, ਤੁਸੀਂ ਵੀ ਮੋਟਰਸਾਈਕਲ ਤੇ ਸਾਈਕਲ ਤੋਂ ਪਛਾਣ ਲਿਆ ਮੈਂ।
ਹੈਂ?
ਦਿਮਾਗ ਬਹੁਤ ਤੇਜ਼ ਮੇਰਾ।
ਅੱਛਾ, ਆਹੋ, ਅੱਗੇ ਲੈ ਗਿਆ। ਹਾਂ, ਇੱਧਰ ਅਕਾਈ ਬਾਤ ਸੁਣ ਲਈ, ਆ ਲੈ ਗਿਆ ਅੱਗੇ। ਆਹੋ, ਅੱਜ ਮਾਨੋ ਦੀ ਅਸੀਂ ਵੀਡੀਓ ਬਣਾਉਣੀ ਆ ਉਹਦੇ। ਹੂੰ ਹੂੰ ਅੱਛਾ,
ਹੱਸੀ ਜਾਂਦੇ ਵੇ ਵੇਖ ਕੇ।
ਹਾਂ। ਲੈ ਅੱਜ
ਜਾਣ ਦੋ।
ਮੇਰਾ ਫਿਰ ਗੂਗਲ ਪੇ ਨਹੀਂ ਜੇ ਚੱਲਣਾ ਅੱਜ।
ਅੱਜ ਕੈਸ਼ ਚੱਲਣਾ, ਕੈਸ਼ ਅੱਜ।
ਹੈਂ?
ਅੱਜ ਕੈਸ਼
ਪੈਸੇ ਦੇ, ਤੇਰੇ ਘਰ ਨਹੀਂ ਚਲਾਉਣਾ। ਆਹੋ, ਦੇ ਪੈਸੇ।
ਤੁਹਾਡੇ ਕੈਸ਼ ਚੱਲਣਾ ਅੱਜ।
ਅੱਜ ਮੈਂ ਲੰਘਣ ਦੇ ਭੂਆ, ਮੇਰੇ ਕੋਲ ਤੇ ਨਹੀਂ ਹੁਣ।
ਹੈ ਲੈ, ਮੈਂ ਇਹਦਾ ਮੋਟਰਸਾਈਕਲ ਆ, ਮੈਂ ਤਾਂ ਐਵੇਂ ਠੰਡ 'ਚ ਠਰਦਾ ਹੁਣ ਡਿਆ। ਹੈਂ?
ਨਹੀਂ, ਕੋਈ ਨਹੀਂ, ਗਾਓ ਤੇਲ ਜੋ
ਹੂੰ
ਸਕੈਨਰ ਲੈ ਕੇ ਆਓ।
ਆ ਮੈਂ ਤਾਂ ਅੱਗੇ ਕਿਸੇ ਤੋਂ ਉਧਾਰ ਪੈਸੇ ਪਾ ਕੇ ਤੇਲ ਪਾਇਆ ਚ।
ਚਲੋ, ਉਹ ਤੇ ਕੋਈ ਜਾਣ ਦੋ, ਜਾਣ ਦੋ, ਜਾਣ ਦੋ।
ਹੈ ਨਹੀਂ ਦੇਣਾ ਆ, ਫੜੀ ਫੜ ਪੈਸੇ ਦੇ, ਦੇ ਮੈਨੂੰ ਪੈਸੇ ਦੇ।
ਨਹੀਂ, ਕੋਈ ਗੱਲ ਨਹੀਂ, ਜਾਣ ਦੋ ਅੰਦਰ, ਜਾਣ ਦੋ, ਕੋਈ ਨਹੀਂ ਆ, ਜਾਣ ਦੋ ਅੰਦਰ, ਜਾਣ ਦੋ।
ਜਾਣ ਦਿੰਨੇ ਆ।
ਉਹ ਪੈਸਿਆਂ ਦੀ ਕਿਹੜੀ ਗੱਲ, ਪੈਸੇ ਤਾਂ ਵੰਡੇ ਤੁਹਾਡੇ ਵੰਡੇ।
ਆਹੋ, ਉਹਨੇ ਮੈਂ ਫੜ ਲੱਗਾ ਇਹ ਤਾਂ
ਪੈਸਾ ਵੰਡਿਆ ਕੋਈ ਤੁਹਾਡਾ ਮੇਰਾ?
ਓਕੇ ਬਾਏ।
ਨਹੀਂ ਟੁੱਟ ਆਲੇ ਪੈਣੇ। ਠੀਕ ਆ, ਆਹੋ, ਉਤਰ ਜਾ ਹੁਣ।
ਮੈਂ ਜੀਜੇ ਲੱਗਾ ਬਾਬਾ।
ਆਹੋ, ਹੋਰ ਡਿੱਗਾਂਗੇ। ਲੋ ਜੀ, ਹੈਂ, ਤੁਹਾਨੂੰ ਵਧਾਈਆਂ ਭੈਣਾਂ ਨੂੰ ਕਿ ਹਾਂ, ਤੁਹਾਨੂੰ ਭੈਣਾਂ ਨੂੰ ਵਧਾਈਆਂ। ਠੀਕ ਆ, ਆਹੋ, ਮੇਰੀ ਗੱਲ ਸੁਣ ਲੈ, ਆਪਦੇ ਘਰ ਵਾਲੇ ਨੂੰ ਇਹ ਨਾ ਦੱਸੀ ਵੀ ਨਗਦ ਆਇਆ, ਉਹਨੂੰ ਕਹੀਂ ਵੀ ਕਿਸ਼ਤਾਂ ਤੇ ਲਿਆਂਦਾ।
ਠੀਕ ਦੇ।
ਹਰ ਮਹੀਨੇ 2000 ਰੁਪਇਆ ਤੋਂ ਠੱਗਿਆ ਕਰੇਗੀ। ਉਹਨੇ ਕਿਹਾ ਫੜਾ ਪੈਸੇ, ਕਿਸ਼ਤ ਦੇਣੀ ਆ। ਠੀਕ ਆ, ਕਿਸ਼ਤ ਤੇ ਠੱਗਿਆ ਕਰੇਂਗੇ ਉਹਦੇ ਤੋਂ, ਉਹਨੂੰ ਇਹ ਨਾ ਦੱਸੀ ਵੀ ਨਗਦੀ ਆ। ਆਹੋ।
ਬਾਬਾ ਜੀ, ਤੁਹਾਡੀ ਵੀਡੀਓ ਪਹੁੰਚ ਜਾਣੀ ਹੈ।
ਨਹੀਂ ਹੈ,
ਵੀਡੀਓ ਪਹੁੰਚ ਜਾਣੀ, ਉੱਥੇ ਪਤਾ ਲੱਗ ਜਾਣਾ।
ਇਹ ਵੀ ਗੱਲ ਹੈਗੀ। ਹਾਂ,
ਚਲੋ ਬਾਈ ਜਾਓ ਵੀਰ ਜੀ, ਬੈਠੋ।
ਇਹ ਤੇ ਆਪਾਂ ਸੋਚਿਆ ਨਹੀਂ ਪਹਿਲਾਂ।
ਮੈਂ ਵੀਡੀਓ ਵੀਰ ਕਿਸ਼ਤਾਂ ਤੇ ਲਿਆਂਦਾ ਹੀ ਆ, ਐਵੇਂ ਨਾ ਆਖੀ। ਆਲੇ ਮੇਰੀ ਭੈਣ, ਠੀਕ ਆ, ਰੱਬ ਮੇਰੀ ਭੈਣ ਨੂੰ ਖੁਸ਼ ਰੱਖੇ ਹਨਾ।
ਚਾਹ ਪਾਣੀ।
ਇਹ ਵੀਰ ਦੀ ਅਰਦਾਸ ਕਰ, ਜਿਹੜੇ ਵੀਰ ਨੇ ਸੇਵਾ ਕੀਤੀ ਆ, ਰੱਬ ਉਹਨੂੰ ਹੋਰ ਦੇਵੇ ਹਨਾ। ਹਾਂ ਹਾਂ,
ਬਾਈ ਜਾਓ ਵੀਰ ਜੀ, ਬਾਈ ਮਾਮਾ ਆ ਜਾਓ।
ਚਲਾ ਜਾਓ।
ਸਤਿ ਸ਼੍ਰੀ ਅਕਾਲ ਵੀਰ ਜੀ। ਬਹਿ।
ਇਹ ਵੀਰ ਨੇ ਜਿਹੜੀ ਮੋਟਰਸਾਈਕਲ ਦੀ ਸੇਵਾ ਕੀਤੀ ਆ।
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ,
ਬਸ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ ਜੋ। ਹਾਂਜੀ, ਮੇਰੇ ਭੈਣ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਆ?
ਹੂੰ ਆ
ਕੋਈ ਗੱਲ ਨਹੀਂ ਵੀਰ ਜੀ।
ਵੀਰੇ ਨੂੰ ਮੋਟਰਸਾਈਕਲ ਤੇ ਵਿਖਾ। ਆਹੋ ਆਹੋ, ਵਿਖਾ ਮੋਟਰਸਾਈਕਲ ਵੀਰ ਨੂੰ, ਮਗਰਲਾ ਕੈਮਰਾ ਕਰਕੇ ਵਿਖਾਈ।
ਹਾਂਜੀ, ਉਹੀ ਕੀਤਾ ਸੀ।
ਆਹੋ, ਹੂੰ ਦੱਸ ਵੀ ਨਾ ਵੀਰ ਨੂੰ।
ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਮੇਰੀ ਭੈਣ ਨੂੰ?
ਕੋਈ ਗੱਲ ਨਹੀਂ ਵੀਰ ਜੀ, ਦੱਸ ਦਾਂਗੇ।
ਬੜੀ ਖੁਸ਼ ਹੋਈ ਵੀਰੇ, ਬੜੀ ਖੁਸ਼ ਹੋਈ। ਮੈਂ ਨਾ ਇੱਕ ਵੀਡੀਓ ਲਈ ਆ ਸਾਰੀ ਭੈਣ ਦੀ। ਇੱਕ ਮਿੰਟ, ਮੈਨੂੰ ਕੈਮਰਾ ਸਿੱਧਾ ਕਰ ਲੈਣ ਦਿਓ।
ਉਹ ਸੈਂਡ ਕਰੋਗੇ?
ਆਹੋ ਤੇ ਇੱਕ ਮਿੰਟ, ਮੈਂ ਨਾ ਵੀਡੀਓ ਲਈ ਆ ਸਾਰੀ ਉਹ ਬੱਚੀ ਦੀ, ਜਦੋਂ ਕਿਆ ਮੋਟਰਸਾਈਕਲ ਲਿਆ ਨਾ, ਮੈਂ ਤੁਹਾਨੂੰ ਸੈਂਡ ਕਰੂੰਗਾ।
ਹਾਂਜੀ ਵੀਰੇ। ਹਾਂਜੀ ਹਾਂਜੀ।
ਬੜੀ ਖੁਸ਼ ਹੋਈ ਮਾਣੋ ਆਪਣੀ।
ਮੈਂ ਕਿਹਾ, ਵੀਰੇ,
ਹਾਂਜੀ ਪਲਕ।
ਕੋਈ ਚੱਕਰ ਨਹੀਂ, ਮੈਂ ਕਹਿੰਦਾ ਕੀ ਕਵਾਂ।
ਹਾਂ, ਧੰਨਵਾਦ ਵੀਰ, ਧੰਨਵਾਦ।
ਅੱਗੇ ਵੀ ਤੁਸੀਂ ਮੇਰੀ ਜਦੋਂ ਵੀ ਸਾਨੂੰ ਲੱਗਦਾ ਨਾ ਕਿ ਹਾਂ ਆਪਾਂ ਆਪਣੀ ਕਿਸੇ ਭੈਣ ਦਾ ਵਿਆਹ ਕਰਨਾ ਤੇ ਕੋਈ ਚੱਕਰ ਨਹੀਂ, ਅੱਗੇ ਵੀ ਏਦਾਂ ਕਰਦੇ ਰਹਿੰਦੇ, ਇਹ ਵਾਹਿਗੁਰੂ ਦੇ ਸੇਵਾ ਲਾਈ ਆ।
ਹਾਂ, ਦੱਸਿਆ ਸੀ ਵੀਰ ਜੀ ਉਹਨਾਂ ਨੇ ਦੱਸਿਆ ਸੀਗਾ ਵੀ ਏਜੰਸੀ ਵਾਲਿਆਂ ਨੇ ਦੱਸਿਆ ਸੀ, ਵੀਰ ਨੇ ਤਾਂ ਨਹੀਂ ਦੱਸਿਆ। ਕਹਿੰਦੇ ਕਿ ਨਹੀਂ, ਇਕੱਲਾ ਇਸ ਭੈਣ ਦੀ ਨਹੀਂ, ਬੜੀਆਂ ਭੈਣਾਂ ਵਾਸਤੇ ਇਹ ਵੀਰ ਮੋਟਰਸਾਈਕਲ ਲੈ ਕੇ ਆਉਂਦੇ ਆ। ਤੇ ਧੰਨਵਾਦ ਵੀਰ।
ਉਹ ਵੀਰ, ਮੈਂ ਕਹਿੰਦਾ ਅੱਗੇ ਵੀ ਇੱਥੇ ਹੀ ਆਪਣੀ ਭੈਣ ਕੋਈ, ਮੈਂ ਸਾਨੂੰ ਤਰਨ ਤਾਰਨ ਤੋਂ ਹੀ ਹੋਈ।
ਚਲੋ ਧੰਨਵਾਦ। ਠੀਕ ਆ, ਖੁਸ਼ ਹੋਣ ਮਾਨੋ ਆ, ਕਰ ਲਓ ਗੱਲ।
ਸ਼ੁਕਰ ਹੈ ਬਾਈ।
ਪਰ ਆ ਇਹਨਾਂ ਦਾ ਘਰ ਵਿਖਾ ਆਪਣਾ, ਠੀਕ ਆ। ਆਹੋ ਹਾਂ,
ਵੀਰੇ, ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸੋ ਮੇਰਾ ਵੀਰ।
ਮਾਨੋ ਕਿਸੇ ਚੀਜ਼ ਦੀ ਲੋੜ ਆ
ਕੋਈ ਗੱਲ ਨਹੀਂ, ਧੰਨਵਾਦ ਵੀਰ ਜੀ, ਇੰਨਾ ਹੀ।
ਹੈ?
ਹਾਂ।
ਉਹ ਕਹਿੰਦੀ ਇੱਕ ਵਾਰੀ ਮੇਰੀ ਸੱਸ ਨੂੰ ਮਿਲ ਜਿਓ।
ਮੈਂ ਵੀ ਕਿਹਾ।
ਵੀਰੇ, ਮੈਂ ਤੇ ਜੇ ਆ ਨਹੀਂ ਸਕਦਾ, ਮੈਂ ਆਪਣੇ ਨਾਲ ਦੇ ਨੂੰ ਭੇਜੂੰਗਾ ਜ਼ਰੂਰ।
ਆਹੋ, ਮੇਰੀ ਸੱਸ ਨੂੰ ਮਿਲ ਜਿਓ ਵੀ ਮੇਰੇ ਭਰਾ ਹੈਗੇ, ਉਹਨੂੰ ਪਤਾ ਲੱਗ ਜੂਗਾ।
ਮੈਂ ਕਹਿੰਦਾ ਕਿਸੇ ਵੀ ਚੀਜ਼ ਦੀ ਲੋੜ ਪਵੇ ਨਾ, ਮੇਰਾ ਭਰਾ ਤਾਂ ਛੋਟਾ ਇੱਥੇ ਹੀ ਆ, ਤੇ ਮੇਰੀ ਭੈਣ ਨੂੰ ਫੋਨ ਕਰਦੀ, ਮੈਂ ਤੈਨੂੰ ਉਸ ਵੇਲੇ ਪਹੁੰਚਾ ਦੂੰਗਾ।
ਆਹ ਨਹੀਂ, ਚਲੋ ਧੰਨਵਾਦ ਵੀਰ, ਧੰਨਵਾਦ।
ਹਾਂਜੀ ਵੀਰ ਜੀ, ਕੋਈ ਗੱਲ ਨਹੀਂ। ਧੰਨਵਾਦ ਵੀਰ ਜੀ, ਕੋਈ ਗੱਲ ਨਹੀਂ।
ਹਾਂ, ਬੜੀ ਖੁਸ਼ੀ ਹੈ ਵੀਰਿਆ।
ਠੀਕ ਹੈ।
ਮੈਂ ਨਾ 2010 ਦੇ ਵਿੱਚ ਮੋਟਰਸਾਈਕਲ ਲਿਆ ਸੀਗਾ ਆ, ਪੈਸ਼ਨ ਪ੍ਰੋ ਤੋਂ ਨਵੇਂ ਨਵੇਂ ਆਏ ਸੀਗੇ। ਤੇ ਸੱਚ ਜਾਣਿਓ, ਇੰਨੀ ਖੁਸ਼ੀ ਮੈਨੂੰ ਉਦੋਂ ਨਹੀਂ ਸੀ ਹੋਈ ਜਿੰਨੀ ਖੁਸ਼ੀ ਅੱਜ ਮੈਨੂੰ ਹੋਈ ਆ ਖੁਦ। ਹਾਂ
ਮੈਂ ਵੀਰੇ ਸ਼ੁਕਰ ਕਰਦੇ ਹਾਂ, ਮੈਂ ਕਿਹਾ ਵਾਹਿਗੁਰੂ ਨੇ ਕਿਰਪਾ ਰੱਖੀ ਹਰ ਇੱਕ ਨੂੰ, ਚਲੋ ਮੈਂ ਚਲੋ।
ਹਾਂ, ਚਲੋ ਰਹਿ ਰਸ ਦਾ ਟਾਈਮ ਆ, ਮੈਂ ਐਵੇਂ ਫੁਕਰੀ ਮਾਰਾਂ ਜਾਂ ਝੂਠ ਮਾਰਾਂ। ਮੈਂ ਖੁਦ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਗੱਡੀ ਚਲਾ ਤੇ ਮੈਂ ਖੁਦ ਮੋਟਰਸਾਈਕਲ ਚਲਾਉਣਾ, ਤੇ ਮੈਂ ਮੋਟਰਸਾਈਕਲ ਖੁਦ ਚਲਾ ਕੇ ਲੈ ਕੇ ਆਇਆ। ਬੜਾ ਬੜਾ ਵਧੀਆ, ਬਹੁਤ ਵਧੀਆ ਲੱਗਾ।
ਤੁਸੀਂ ਨਾ ਵੀਰੇ ਏਦਾਂ ਕਰਿਓ, ਮੈਨੂੰ ਆਪਣਾ ਬਾਰਕੋਡ ਸੈਂਡ ਕਰਿਓ ਤੇ ਮੈਂ ਭੈਣ ਨੂੰ ਕੀ ਨਾਲੇ ਦਾ ਕੋਈ ਸ਼ਗਨ ਸੁਗਨ ਭੇਜ ਦੂੰਗਾ।
ਹਾਂਜੀ, ਲੈ ਇਹ ਸ਼ਗਨ ਅੱਗੇ ਕੋਈ ਰਹਿ ਗਈ ਕਿਆ ਕਸਰ?
ਨਹੀਂ ਵੀਰੇ, ਕੋਈ ਚੱਕਰ ਨਹੀਂ।
ਹਾਂ, ਵਾਹਿਗੁਰੂ ਭਲਾ ਕਰੇ। ਠੀਕ ਆ, ਮੇਰੇ ਤਾਂ ਅੱਗੇ ਤੇਲ ਵਾਲੇ ਪੈਸੇ ਰਹਿੰਦੇ ਨੂੰ, ਜਦੋਂ ਤੇਲ ਚਵਾਈ ਦੇ, ਤੇਲ ਚਵਾਈ ਦੇ।
ਜਿੱਦਾਂ ਵੀਰੇ, ਮੈਂ ਕਹਿੰਦਾ ਵੀਰੇ, ਭੈਣ ਨੂੰ ਤੇਲ ਚਵਾਈ ਦੇ ਪੈਸੇ ਦੇ ਦੇਣੇ ਤੁਹਾਨੂੰ। ਤੁਸੀਂ ਤਾਂ ਹਾਂ ਕਰੋ, ਕਿਹੜੀ ਚੀਜ਼ ਚਾਹੀਦੀ, ਕਿਹੜੀ ਚੀਜ਼ ਆ, ਮੈਂ ਆਪਾਂ
ਨਹੀਂ ਬਸ ਅਰਦਾਸ ਕਰਿਓ ਕਿ ਰੱਬ ਹਨਾ ਇਹਦੀ ਨਵੀਂ ਜ਼ਿੰਦਗੀ ਜਿਹੜੀ ਆਉਣ ਵਾਲੀ ਖੁਸ਼ੀਆਂ ਭਰੀ ਹੋਵੇ ਇਹਦੀ ਭੈਣ ਦੀ ਵਿਚਾਰੀ ਦੀ।
ਵੀਰ ਆਪਾਂ ਹਰ ਇੱਕ ਦੇ ਅਰਦਾਸ ਕਰੀਦਾ ਕਿ ਹਰ ਇੱਕ ਦਾ ਭਲਾ ਹੋਵੇ ਵੀਰੇ, ਹਰ ਇੱਕ ਦਾ ਹੀ।
ਚਲੋ ਭਲਾ ਕਰੇ ਰੱਬ ਤੁਹਾਡਾ। ਤੇ ਜਦੋਂ ਤੁਸੀਂ ਇੰਡੀਆ ਆਏ ਵੀਰ, ਜ਼ਰੂਰ ਮਿਲ ਕੇ ਵੀ ਜ਼ਰੂਰ ਜਾਇਓ, ਠੀਕ ਹੈ ਜੀ।
ਮੈਂ ਵੀਰੇ ਜ਼ਰੂਰ ਆਉਂਗਾ, ਜਦੋਂ ਮੈਨੂੰ ਤੁਸੀਂ ਵੀਡੀਓ ਪਾਉਂਦੇ ਰਹਿੰਦੇ, ਮੈਨੂੰ ਲੱਗੂਗਾ ਮੈਂ ਉਸ ਵੇਲੇ ਕੋਈ ਨਾ ਕੋਈ ਆਪਣਾ ਜ਼ਰੂਰ ਕਰਾ ਕਰਾਂਗਾ।
ਕੋਈ ਗੱਲ ਨਹੀਂ ਵੀਰੇ, ਚਲੋ thank you, ਧੰਨਵਾਦ ਵੀਰੇ।
ਠੀਕ ਹੈ ਵੀਰੇ।
ਆਓ ਪ੍ਰਸ਼ਾਦਾ ਛਕ ਲਓ।
ਠੀਕ, ਮੈਂ ਕਹਿੰਦਾ ਵੀਰੇ ਛਕੋ ਹੁੰਦੇ।
ਵੀਰੇ ਬਾਈ, ਮੈਂ ਰੂਹ ਖੁਸ਼ ਹੋ ਗਈ ਵੀਰੇ ਸੱਚੀ ਆ। ਵਾਹਿਗੁਰੂ ਭਲਾ ਕਰੇ।
ਠੀਕ ਹੈ ਵੀਰੇ, ਓਕੇ ਵੀਰ ਜੀ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਈ ਦੱਸ ਦਿਓ ਮੈਨੂੰ, ਬਾਰਕੋਡ ਸੈਂਡ ਕਰਿਓ, ਮੈਂ ਤੁਹਾਨੂੰ ਕਰਦਾ ਵੀਰੇ। ਠੀਕ ਹੈ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, thank you ਵੀਰ।
ਹਾਂ, ਠੀਕ ਹੈ ਵੀਰ ਜੀ, ਓਕੇ ਵੀਰ ਜੀ।
ਓਕੇ ਜੀ।
ਇਹਦੇ ਵਿੱਚ ਦੇ ਵਿਚਾਰੀ ਦੇ ਅੱਖਾਂ 'ਚ ਪਾਣੀ ਆ ਗਿਆ ਵਿਚਾਰੀ ਦੇ, ਹਨਾ?
ਤਾਈ ਹੋਰ ਤਰ੍ਹਾਂ ਕਰਦੇ।
ਹਨਾ, ਅੱਖਾਂ 'ਚ ਪਾਣੀ ਆ ਗਿਆ ਵਿਚਾਰੀ ਦੇ, ਹਨਾ?
ਵਧੀਆ ਮਰ ਗਈ।
ਹਾਂ, ਤੇ ਸੰਗਤ ਜੀ, ਇਹ ਵੀਰ ਸੀਗਾ ਜਿਹਨੇ ਭੈਣ ਵਾਸਤੇ ਜਿਹੜੀ ਬਾਈਕ ਦੀ ਸੇਵਾ ਕੀਤੀ ਆ, ਤੇ ਅਰਦਾਸ ਕਰਿਓ ਇਸ ਵੀਰ ਦੀ ਕਿ ਰੱਬ ਇਹਨੂੰ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਬਖਸ਼ੇ ਜੀ। ਠੀਕ ਹੈ ਜੀ, ਧੰਨਵਾਦ ਜੀ।